ਕੀ ਨਾਂ ਜੀ?
ਪਰਮਜੀਤ ਸਿੰਘ ਜੀ।
ਕਿਹੜਾ ਪਿੰਡ ਹੈ?
ਪਿੰਡ ਰਾਜ ਤਾਲ ਜੀ।
ਕੀ ਮੁਸ਼ਕਲ ਕੀ ਆ ਰਹੀ ਆ?
ਮੁਸ਼ਕਲ ਹੈ ਜੀ, ਅੱਗੇ ਆਪਣੇ ਇੱਕ ਝਗੜਾ ਹੋਇਆ ਸੀ 22 ਤਰੀਕ ਨੂੰ, ਜਿਹੜਾ ਮੈਂ ਆਪਣੀ ਘਰਦੀ ਨੂੰ ਲੈਣ ਗਿਆ, ਮੇਰੇ ਸਹੁਰੇ ਵੱਲੋਂ ਕੁੱਟਮਾਰ ਕੀਤੀ ਗਈ।
ਕਿੱਥੇ?
ਇਹ ਮੂਲੇ ਚੱਕ ਪਿੰਡ। ਤੇ ਉਦੋਂ ਸਾਡੀ ਅਸੀਂ ਆਪੇ ਗੱਡੀ ਤੇ ਲੱਦ ਕੇ ਇਹ ਆਪਣਾ ਕਿਡਨੈਪ ਕਰਕੇ ਤੇ ਮੁੜ ਕੇ ਮੇਰੇ ਬੰਦਿਆਂ ਦੀ ਪੈਰਵਾਈ ਹੋਣ ਕਰਕੇ ਉਹ ਫਿਰ ਥਾਣੇ ਗੱਡੀ ਲੈ ਗਏ ਆਪੇ ਹੀ। ਨਾ ਤੇ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਗਈ ਆ ਤੇ ਨਾ ਹੀ ਮੈਨੂੰ ਆਪਣਾ ਪ੍ਰੋਪਰ ਮੇਰਾ ਕੋਈ ਇਲਾਜ ਹੋਣ ਡਿਆ। ਮੈਂ ਸਿਵਲ ਹਸਪਤਾਲ ਦਾਖਲ ਹੋਇਆ ਹਾਂ। ਉਦੋਂ ਇਹਨਾਂ ਆਖਤਾ ਵੀ ਇਹ 24 ਘੰਟਿਆਂ ਤੋਂ ਤੁਸੀਂ ਲੇਟ ਜੇ, ਕੋਰਟ ਦੇ ਆਰਡਰ ਲਿਆਓ। ਅਸੀਂ ਕੋਰਟ ਦੇ ਆਰਡਰ ਵੀ ਲੈ ਕੇ ਆਏ ਹਾਂ ਤੇ ਜਿਹੜਾ ਜਰੈਲੋਜੀ ਟੈਸਟ ਹੋਣਾ, ਕੋਈ ਮੇਰਾ ਇਲਾਜ ਹੋਣਾ ਸੀ, ਜਿਹੜੀ ਨਲਾਂ 'ਚ ਮੈਨੂੰ ਪਹਿਲੋਂ ਪ੍ਰੋਬਲਮ ਸੀ ਤੇ ਉਹ ਕੁੱਟ ਮਾਰ ਕਰਕੇ ਠੁੱਡੇ ਠੱਡੇ ਮਾਰਨ ਕਰਕੇ ਪ੍ਰੋਬਲਮ ਬੜੀ ਜ਼ਿਆਦਾ ਵੱਧ ਗਈ। ਤੇ ਉਹ ਮੈਨੂੰ ਕੱਲ੍ਹ ਭੇਜਿਆ ਗਿਆ ਇੱਥੇ ਸਿਵਲ ਸਰਜਨ ਦੇ, ਇਹਨਾਂ ਗਾੜੀ ਭੇਜਤਾ ਸਰਕਾਰੀ ਮੈਡੀਕਲ ਕਾਲਜ। ਉਹਨਾਂ ਆਖਿਆ ਜੀ ਸਾਡੇ ਕੋਲ ਜਰੈਲੋਜੀ ਦਾ ਕੋਈ ਵੀ ਪ੍ਰਬੰਧ ਨਹੀਂਗਾ। ਜੇ ਇਹਨਾਂ ਕੋਲ ਪ੍ਰਬੰਧ ਹੀ ਨਹੀਂ ਹੈਗਾ ਤੇ ਸਿਵਲ ਸਰਜਨ ਵਾਲ ਸਿਵਲ ਹਸਪਤਾਲ ਵਾਲਿਆਂ ਨੂੰ ਪਤਾ ਹੋਣਾ ਚਾਹੀਦਾ ਵੀ ਉਹਨਾਂ ਕੋਲ ਪ੍ਰਬੰਧ ਨਹੀਂ ਹੈਗਾ। ਮੈਨੂੰ ਬਾਰ-ਬਾਰ ਖੱਜਲ ਖਰਾਬ ਕਰਨ ਡਏ ਨੇ।
ਕਿਹੜੇ ਦੇ ਖੱਜਲ ਖੁਆਰ ਹੁੰਦੇ ਨੇ?
ਤੁਸੀਂ ਹਿਸਾਬ ਲਾ ਲਓ, 22 ਤਰੀਕ 27 ਤਰੀਕ ਨੂੰ ਕੋਰਟ ਦੇ ਆਰਡਰ ਲੈ ਕੇ 27 ਤਰੀਕ ਨੂੰ ਮੈਂ ਸਿਵਲ ਹਸਪਤਾਲ ਗਿਆ ਵਾਂ। ਉਦੋਂ ਤੋਂ ਮੈਂ ਖੱਜਲ ਖਰਾਬ ਹੀ ਹੋਣ ਡਿਆ ਜੀ।
ਪਰ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੀ ਮੈਡੀਕਲ ਸਹੂਲਤਾਂ ਬੜੀ ਵਧੀਆ ਵਾ।
ਇਹ ਮੈਂ ਤਾਂ ਵੇਖਿਆ ਜੀ, ਸਾਰੇ ਰੋਣ ਡਏ ਨੇ ਉੱਥੇ। ਕੱਲ੍ਹ ਇੱਕ ਜਨਾਨੀ ਔਰਤ ਆਖਣ ਡਈ ਮੁਫਤ ਇਲਾਜ ਆਂਦੇ, 60,000 ਰੁਪਈਆ ਮੇਰੇ ਤੋਂ ਲਿਆ। ਕੋਈ ਇਲਾਜ ਨਹੀਂ ਜੀ। ਇਲਾਜ ਉਹਦਾ ਹੁੰਦਾ ਜੇ ਮਰੇ ਬੰਦੇ ਦਾ। ਆਂਦੇ ਵੀ ਜੀਂਦੇ ਬੰਦੇ ਦਾ ਅਸੀਂ ਇਲਾਜ ਨਹੀਂ, ਸਾਡੇ ਕੋਲ ਕੋਈ ਪ੍ਰਬੰਧ ਨਹੀਂ ਹੈਗਾ। ਮਰਿਆ ਹੋਵੇ ਤਾਂ ਪੋਸਟਮਾਰਟਮ ਦੀ ਰਿਪੋਰਟ ਅਸੀਂ ਝੱਟ ਤਿਆਰ ਕਰ ਦਿੰਦੇ ਹਾਂ। ਪੁਲਿਸ ਵੀ ਇਹੋ ਗੱਲ ਆਂਦੀ ਆ ਵੀ ਕਤਲ ਜਦ ਤੱਕ ਹੁੰਦਾ ਨਹੀਂ, ਅਸੀਂ ਕਾਰਵਾਈ ਨਹੀਂ ਕਰ ਸਕਦੇ। ਇਹ 30 ਤਰੀਕ ਨੂੰ ਕਮਿਸ਼ਨਰ ਸਾਹਿਬ ਨੇ ਦਰਖਾਸਤ ਮਾਰ ਕਰਕੇ ਘੱਲੀ ਆ, ਉਹਨਾਂ ਵੀ ਅੱਜ ਤੱਕ ਸਾਨੂੰ ਸੱਦੇ ਨਹੀਂਗਾ, ਕੋਈ ਸਾਡੇ ਬਿਆਨ ਨਹੀਂ ਦਰਜ ਕੀਤੇ ਗਏ। ਪੁਲਿਸ ਵੀ ਆਂਦੇ ਵੀ ਬੰਦਾ ਮਰੇ ਤੇ ਫਿਰ ਬੰਦੇ ਅਸੀਂ ਅਰੈਸਟ ਕਰਦੇ ਹਾਂ, ਉਹਨਾਂ ਚਿਰ ਅਸੀਂ ਕੋਈ ਕਾਰਵਾਈ ਨਹੀਂ ਕਰ ਸਕਦੇ।
ਤੁਹਾਨੂੰ ਕਿੰਨਾ ਖਤਰਾ ਵਾ ਇਸ ਚੀਜ਼ ਦਾ?
ਸਾਨੂੰ ਜੀ ਖਤਰਾ ਵੇਖੋ, ਜਿਹੜੇ ਬੰਦਿਆਂ ਨੇ ਇੱਕ ਕੋਰਟ ਦੇ ਹਾਈ ਕੋਰਟ ਮਾਨਯੋਗ ਹਾਈ ਕੋਰਟ ਸਾਹਿਬ ਦੇ ਆਰਡਰਾਂ ਦੀ ਉਲੰਘਣਾ ਕਰਕੇ ਮੇਰੇ ਘਰ ਪਹਿਲੋਂ ਮੇਰੀ ਭੈਣ ਨੂੰ ਸੱਟਾਂ ਮਾਰ ਕੇ ਗਏ, ਮੁੜ ਕੇ ਇਹ ਆਪਣਾ ਮੈਨੂੰ ਕੁੱਟ ਮਾਰ ਕਰਕੇ ਕਿਡਨੈਪ ਕਰਕੇ ਪੂਰੀ ਗੁੰਡਾਗਰਦੀ ਨਾਲ ਵਿਖਾਈ ਆ। ਮੈਨੂੰ ਤੇ ਖਤਰਾ ਬਈ ਮੇਰੇ ਕਿਤੇ ਵੀ ਜਾਨੀ ਮਾਲੀ ਨੁਕਸਾਨ ਕਰ ਸਕਦੇ ਨੇ ਤੇ ਮੇਰੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ।
ਹੁਣ ਕਿਹੜੇ ਦਫ਼ਤਰ ਆਏ ਜੀ?
ਹੁਣ ਮੈਂ ਸਿਵਲ ਸਰਜਨ ਸਾਹਿਬ ਦੇ।
ਮਿਲੇ ਇੱਥੇ ਆ ਕੇ ਅਫਸਰਾਂ ਨੂੰ?
ਅਜੇ ਜੀ ਲੰਚ ਹੋਇਆ, ਮਿਲੇ ਨਹੀਂ ਜੀ।
ਕੀ ਮੰਗ ਕਰਦੇ, ਕਿ ਲੱਗਦਾ ਤੁਹਾਨੂੰ ਇਨਸਾਫ ਮਿਲੂਗਾ?
ਜੇ ਮੈਨੂੰ ਤਾਂ ਕੋਈ ਨਹੀਂ ਇਨਸਾਫ ਵਾਲੀ ਹੈਗੀ ਜੀ।
ਭਾਜੀ, ਅਸੀਂ ਨਹੀਂ ਦੱਸ ਸਕਦੇ। ਇਹ ਮੈਡੀਕਲ ਨਾਲ ਰਿਲੇਟਿਡ ਹੈਗਾ, ਇਹ ਡਾਕਟਰ ਹੀ ਦੱਸਣਗੇ ਕੀ ਹੈਗਾ।
ਨਹੀਂ, ਤੁਹਾਡੇ ਕੋਲ ਆਇਆ ਚੀਜ਼ ਕੀ ਮਾਰਕ ਕੀਤੀ ਗਈ ਸਾਈਨ
ਬਸ ਮੈਂ ਮਾਰਕ ਕਰ ਦਿੱਤੀ ਹੈ ਸਟੈਨੋ ਨੂੰ।
ਕਿਹਨਾਂ ਨੂੰ ਕੀਤੀ ਹੈ?
ਸਟੈਨੋ ਨੂੰ, ACS steno ਨੂੰ।
ਠੀਕ ਹੈ, ਕੀ ਲਿਖਿਆ ਕੀ ਲੈਟਰ 'ਚ?
ਹਾਂਜੀ। ਲੈਟਰ 'ਚ ਲਿਖਿਆ ਕਿ ਉਹਨਾਂ ਨੇ ਯੂਰੋਲੋਜੀ ਦੀ ਓਪੀਨੀਅਨ ਮੰਗੀ ਆ। ਅਸੀਂ ਮੈਡੀਕਲ ਕਾਲਜ ਭੇਜਤਾ, ਉਹਨਾਂ ਨੇ ਕਿਹਾ ਵੀ ਸਾਡੇ ਕੋਲ ਡਾਕਟਰ ਨਹੀਂ ਹੈਗਾ ਯੂਰੋਲੋਜਿਸਟ, ਬਸ।
ਸਰ, ਇਹਨਾਂ ਦਾ ਕਹਿਣਾ ਵੀ ਸਾਨੂੰ ਧੱਕੇ ਬੜੇ ਪੈ ਰਹੇ ਨੇ, ਪਰੇਸ਼ਾਨੀ ਬੜੀ ਆ ਰਹੀ ਹੈ ਮਰੀਜ਼ ਨੂੰ। ਇਹਦਾ ਹਾਲ ਹੈ ਕੋਈ?
ਹੱਲ ਹੈਗਾ ਜੀ
ਇਹ ਤੇ ਰਿਪੋਰਟ ਹੁੰਦਾ ਤੇ ਟਾਈਮ ਲੱਗ ਹੀ ਜਾਂਦਾ।
ਤੇ ਸਰ, ਜੇ ਮਰੀਜ਼ ਦੀ ਕੋਈ ਜਾਨ ਮੁਸ਼ਕਲ ਹੋ ਜਾਏ ਫਿਰ?
ਉਹ ਤੇ ਡਾਕਟਰ ਹੀ ਦੱਸ ਸਕਦੇ ਆ।
ਇਹਦਾ ਟੈਸਟ ਹੋ ਸਕਦਾ ਅੰਮ੍ਰਿਤਸਰ ਦੇ ਵਿੱਚ ਕਿ ਨਹੀਂ? ਹਸਪਤਾਲ ਸਰਕਾਰੀ 'ਚ?
ਆਪਣੇ ਸਰਕਾਰੀ 'ਚ ਹੈਗਾ ਇਹਦਾ ਟੈਸਟ ਕੋਈ?
ਇਹ ਟੈਸਟ ਨਹੀਂ ਹੈਗਾ, ਇਹ ਰਿਪੋਰਟ ਹੈਗੀ ਆ, ਓਪੀਨੀਅਨ ਹੈਗੀ ਆ।
ਓਪੀਨੀਅਨ ਲਈ ਆ।
ਹਾਂ, ਉਹ ਯੂਰੋਲੋਜਿਸਟ ਨੇ ਦੇਣੀ।
ਕੌਣ ਕੌਣ ਦਊਗਾ ਇਹਦੀ ਡਾਕਟਰ ਕੌਣ ਦਊਗਾ ਓਪੀਨੀਅਨ?
ਇਹ ਮੈਡੀਕਲ ਕਾਲਜ ਤੋਂ ਪਤਾ ਲੱਗੇਗਾ।